ਉਹ ਸਾਡੇ ਗੁੱਲੀ ਡੰਡੇ ਦਾ ਟੂਰਨਾਮੈਂਟ ਆ, ਉੱਥੇ ਚੱਲਾਂ ਮੈਂ।
ਖੜਾਵਾਂ ਤੈਨੂੰ ਗੁੱਲੀ ਡੰਡਾ?
ਉਹ ਭਾਉ, ਪੁਲਿਸ ਆ ਗਈ, ਪੁਲਿਸ! ਮਸ਼ੀਨ 'ਚ ਰੱਖ ਦੇ, ਮਸ਼ੀਨ 'ਚ।
ਤੂੰ ਬਾਹਰ ਨੂੰ ਜਾ, ਬਾਹਰ ਨੂੰ।
ਲੈ ਵੀ ਕੁੱਦਿਆ, ਅੱਜ ਲੱਗਣਗੇ ਲੰਬੇ ਲੰਬੇ ਟੁੱਲ।
ਉਧਰ।
ਆ ਨਾ ਕੋਈ ਨਵੀਂ ਪਸੂੜੀ ਪਾ ਦੇ ਹੁਣ। ਚੱਲ ਦੇਖਦੇ ਆ।
ਓਏ, ਕਿੱਥੇ ਚੱਲਾਂ?
ਉਹ ਸਾਡੇ ਗੁੱਲੀ ਡੰਡੇ ਦਾ ਟੂਰਨਾਮੈਂਟ ਆ, ਉੱਥੇ ਚੱਲਾਂ ਮੈਂ।
ਖੜਾਵਾਂ ਤੈਨੂੰ ਗੁੱਲੀ ਡੰਡਾ? ਉਹ ਮੱਝਾਂ ਬੰਨੀਆਂ, ਪਾਣੀ ਪਿਆ ਤੇ ਖੇਤ ਜਾ ਕੇ ਪੱਠੇ ਲੈ ਕੇ ਆ।
ਵਿਆਹ ਇਹਦਾ ਆਪਦਾ ਨਹੀਂ ਹੁੰਦਾ ਤੇ ਗੁੱਸਾ ਮੇਰੇ ਤੇ ਕੱਢੀ ਜਾਂਦਾ। ਕੋਈ ਨਾ, ਕਰੀ ਜਾ ਵੇੜੇ ਸਾਂ। ਉਹ ਤੇਰੀ ਪੁਲਿਸ! ਉਹ ਭਾਉ, ਪੁਲਿਸ ਆ ਗਈ, ਪੁਲਿਸ! ਮਸ਼ੀਨ 'ਚ ਰੱਖ ਦੇ, ਮਸ਼ੀਨ 'ਚ।
ਤੂੰ ਬਾਹਰ ਨੂੰ ਜਾ, ਬਾਹਰ ਨੂੰ ਜਾ, ਬਾਹਰ ਨੂੰ, ਬਾਹਰ ਨੂੰ ਭੱਜ ਕੇ ਜਾ ਬਾਹਰ।
ਉਹ ਕਿਵੇਂ ਆਏ ਜਨਾਬ? ਸਤਿ ਸ੍ਰੀ ਅਕਾਲ।
ਉਹ ਸਤਿ ਸ਼੍ਰੀ ਅਕਾਲ। ਉਹ ਪ੍ਰਗਟ ਘਰ ਇਹੋ ਹੀ ਆ?
ਹਾਂਜੀ।
ਕਿੱਥੇ ਆ?
ਘਰੇ ਹੀ ਆ।
ਜਾ ਬੁਲਾ ਕੇ ਲਿਆ। ਉੱਥੇ ਵੇਖ, ਉਧਰ ਵੇਖ ਸਾਰੇ।
ਉਹ ਭਾਊ, ਮੈਂ ਹੀ ਆ, ਮੈਂ ਹੀ ਆ। ਉਹ ਪੁਲਿਸ ਵਾਲੇ ਤੈਨੂੰ ਲੱਭੀ ਜਾਂਦੇ ਆ।
ਉਹਨਾਂ ਨੂੰ ਕਹਦੇ ਘਰੇ ਹੈ ਨਹੀਂ।
ਮੈਂ ਉਹਨਾਂ ਨੂੰ ਕਿਹਾ ਸੀ ਘਰੇ ਹੀ ਆ।
ਤੂੰ ਸਿਆਪਾ ਪਾਇਆ ਕਰ।
ਭਾਊ, ਮਜ਼ਾ ਤੇ ਹੁਣ ਹੀ ਆਉਣਾ।
ਜਨਾਬ, ਸਤਿ ਸ੍ਰੀ ਅਕਾਲ।
ਉਹ ਪ੍ਰਗਟ ਤੇਰਾ ਨਾਂ ਹੀ ਆ?
ਹਾਂਜੀ ਜਨਾਬ।
ਸਾਨੂੰ ਪਤਾ ਲੱਗਾ ਤੂੰ ਸ਼ਰਾਬ ਵੇਚਦਾ।
ਨਹੀਂ ਜਨਾਬ, ਬਿਲਕੁਲ ਵੀ ਨਹੀਂ।
ਵੇਖ ਲਾ, ਮੰਨ ਜਾ, ਮੰਨ ਜਾ, ਚੰਗਾ ਰਹੇਗਾ ਜੀ।
ਨਹੀਂ ਜਨਾਬ।
ਉਹ ਜਨਾਬ, ਤੁਸੀਂ ਤਲਾਸ਼ੀ ਲੈ ਲਓ। ਹਾਂ।
ਉਹ ਕਾਕਾ, ਤਲਾਸ਼ੀ ਲੈ ਜਾ ਕੇ। ਹੈ ਨਹੀਂ ਕੁਛ, ਉਧਰ ਚੈੱਕ ਕਰ ਜਾ ਕੇ।
ਪ੍ਰਗਟਾ ਮਾਰਿਆ ਗਿਆ।
ਉਹ ਮਾਮਾ, ਮਸ਼ੀਨ 'ਚ ਵੇਖ, ਕੱਪੜਾ ਚੱਕ ਲਾ, ਚੱਕ ਲਾ, ਚੱਕ ਲਾ, ਕੱਪੜਾ ਚੱਕ ਲਾ। ਦੱਟ ਫੜਿਆ ਤੇਰਾ।
ਮਿਲਿਆ ਨਹੀਂ ਕੁਛ? ਕੁਛ ਨਹੀਂ ਹੈਗਾ।
ਉਹ ਜਨਾਬ, ਤੁਹਾਨੂੰ ਤਾਂ ਐਵੇਂ ਕਿਸੇ ਨੇ ਵਹਿਮ ਚ ਪਾਤਾ।
ਕੁੱਦਿਆ, ਮਾਮੇ ਤਾਂ ਉਦਾਂ ਹੀ ਮੁੜ ਚੱਲੇ ਆ। ਆ ਕੈਨੀ 'ਚ ਪਤਾ ਨਹੀਂ ਕੀ ਆ, ਬੜਾ ਮੁਸ਼ਕ ਆਉਣ ਡਿਆ ਇਹ ਚੋਂ।
ਆ ਗਈ ਓਏ, ਫੜ ਨੂੰ।
ਨਹੀਂ ਜਨਾਬ, ਨਹੀਂ ਨਹੀਂ, ਛੱਡ ਦੋ ਜੀ।
ਚੱਲ।
ਉਹ ਛੱਡ ਦੋ ਜਨਾਬ।
ਨਹੀਂ ਜਨਾਬ।
ਛੱਡ ਦੋ।
ਉਹ ਜਨਾਬ, ਇਹਨੂੰ ਬਣਾਓ ਬੰਦਾ ਤੇ ਕੁੱਦਾ ਖੇਡੋ ਗੁੱਲੀ ਡੰਡਾ।